ਉਹ ਮਾਰ ਫੂਕ
ਫੂਕ ਮਾਰ ਦਿੰਨੇ ਆ।
ਉਹ ਭੈਣ ਦਾ ਚੁੱਲ੍ਹੇ 'ਚ ਮਾਰ ਮੂੰਹ ਤੇ ਬੋਰਾ ਚਲਾਤਾ ਹਾਂ।
ਅੱਛਾ ਚੁੱਲ੍ਹੇ 'ਚ ਮਾਰਨੀ ਆ ਚੁੱਲ੍ਹੇ 'ਚ ਮਾਰਨਾ ਉਹ ਆੜੀਆ ਫਿਰ ਕੰਮ ਟੇਢਾ ਹੋ ਗਿਆ।
ਕਿਉਂ?
ਆਪਣੀਆਂ ਫੂਕਾਂ ਪਈਆਂ ਮੁੱਖੀਆਂ।
ਹਾਂ।
ਆ ਫੂਕਾਂ ਫਾਕਾਂ ਆਪੇ ਮਾਰ ਲਾ।
ਓਏ ਮਾਰ ਲਾ ਪਾਲਾ ਲੱਗੀ ਜਾਂਦਾ।
ਯਾਰ ਮੈਂ ਤਾਂ ਦੇਖ ਤੈਨੂੰ ਕੋਈ ਗੀਤ ਸੀਤ ਦਾ ਸੁਣਾ ਦੇਣਾ ਕੋਈ ਹੀਰ ਸੁਣਾ ਦੇਣਾ ਹੀਰ।
ਹਾਂ ਸੁਣਾਓ ਤੂੰ ਗਾਉਂਦਾ ਹੁੰਦਾ ਸੀ ਪਹਿਲਾਂ ਮੈਂ ਦੇਖਿਆ ਤੈਨੂੰ।
ਮੈਂ ਤਾਂ ਬਈ ਸਰਾ ਕਰ ਦਿੰਦਾ ਜਦੋਂ ਮੈਂ ਗਾਉਂਦਾ ਹੁੰਦਾ ਸੀ ਨਾ ਮੈਂ ਤਾਂ ਜਦੋਂ ਐ ਹੇਕ ਲਾਉਂਦਾ।
ਹਾਂ। ਓ ਇੱਧਰ ਮੁੜਿਆ।
ਜਦੋਂ ਹੇਕ ਲਾਉਂਦਾ ਸੀ ਨਾ
ਓਏ ਇੱਥੇ ਵੀ ਸੁਣਾ ਦੇ ਇੱਧਰ ਹੱਥ ਮਚਾਏਗਾ।
ਜਦੋਂ ਐ ਹੇਕ ਲਾਉਂਦਾ ਮੈਂ ਮੈਂ ਤਾਂ ਭੌਣਾ ਦੇ ਵਿੱਚੋਂ ਨਾ ਕੀੜੀਆਂ ਬਾਹਰ ਕੱਢ ਲੈਂਦਾ ਹੁੰਦਾ ਸੀ।
ਓਏ। ਉਸ ਓਏ ਇੱਥੇ ਕਿੱਥੇ ਆ ਪਾਣਾ ਤੂੰ ਸਿੱਧਾ ਸੁਣਾ ਯਾਰ।
ਉਹ
ਸਿੱਧਾ ਸੁਣਾ ਕੋਈ ਮੈਨੂੰ ਰਾਂਝਾ ਜਿਹਾ ਰਾਜੀ ਕਰ ਹੀਰ ਵਾਲਾ ਸੁਣਾ।
ਉਹ ਉਹ ਹੁਣ ਤਾਂ ਮੇਰਾ ਸਪੀਕਰ ਜਿਹਾ ਪਾਟ ਗਿਆ ਅੜੀਆ।
ਅਹ,
ਤੇ ਪਹਿਲਾਂ ਤਾਂ ਚਮਕੀਲੇ ਦੇ ਨਾਲ ਵੀ ਗਾਉਂਦਾ ਰਿਹਾ ਮੈਂ।
ਹਾਂ
ਹਾਂ ਚਮਕੀਲੇ ਨੇ ਕਿਹਾ ਮੈਨੂੰ ਅਮ, ਕਹਿੰਦਾ ਸੀ।
ਹਾਂ, ਕੀ?
ਉਹ ਕਹਿੰਦਾ ਵੀ ਅੜੀਆ ਘਰੇ ਹੀ ਰਹਿ ਪਿਆ ਕਰ ਕਹਿੰਦਾ ਮੈਂ ਸਾਹੂ ਸਾ ਚਾਰ ਲੈ ਤੂੰ ਸਤਿ ਸ੍ਰੀ ਅਕਾਲ ਕਹਿੰਦਾ ਬਸ ਸਾਡਾ ਨਾ ਕਿਤੇ।
ਵੀ ਬਸ ਕਰ। ਹਾਂ। ਹਾਂ ਬਸ ਰਹਿਣ ਦੇ ਓਏ। ਤੇ ਮੇਰਾ ਪਤਾ ਤੈਨੂੰ? ਮੈਨੂੰ ਸੰਦੀਪ ਘਰੋਂ ਲੈਣ ਆਇਆ ਸੀ।
ਆ ਗਿਆ ਜੀ ਲੈਣ?
ਹਾਂ ਹਾਂ।
ਅੱਛਾ ਫੇਰ ਓਏ।
ਉਹ ਮੈਂ ਫਿਰ ਮੈਂ ਕਿਹਾ ਵੀ ਪੈਸੇ ਮੰਗ ਲਏ ਮੈਂ ਪਾਲੇ।
ਤੂੰ ਤਾਂ ਵਾਲੇ ਮੰਗੇ ਹੋਣੇ ਕੰਜਰ ਦੇ ਖਰਚ ਦਾ ਹੀ ਵਾਲੇ ਸੀ ਤੂੰ ਛੋਟਾ ਹੁੰਦਾ
ਤਾਂ ਜਗਾ ਮੈਂ ਤਾਂ ਗਾਣਾ ਗਾਣਾ। ਮੈਂ ਸ਼ੁਰੂ ਹੀ ਤੋਂ ਕੀਤਾ।
ਕਿੱਥੋਂ?
ਕਹਿੰਦਾ ਬੋਲੀ ਸੁਣਾ ਮਹਲਾ ਸੁਣਾ ਦਿੰਨਾ ਹਾਂ ਮੈਂ ਮੈਂ ਕਹਿਤਾ ਉਹ ਬਾਰੀ ਬੰਸੀ ਖੱਟਣ ਗਿਆ ਸੀ।
ਹਾਂ ਫਿਰ ਲਿਆਇਆ ਕੁਛ ਕਿ ਖਾਲੀ ਮੁੜਿਆ ਆ?
ਉਹ ਨਹੀਂ ਲਿਆਇਆ। ਉਹ ਬਾਰੀ ਬੰਸੀ ਖੱਟਣ ਗਿਆ ਸੀ। ਖੱਟ ਕੇ ਲਿਆਂਦੀ ਨੂਣ। ਹੈਂ, ਕਹਿ ਹਾਂ।
ਹਾਂ ਗੱਲ ਜੀ ਤਾਂ ਬਣੀ ਨਹੀਂ ਯਾਰ
ਹਾਂ ਅਬ ਅ, ਬਣੂ ਅੱਗੇ ਬਣੂ ਬਾਰੀ ਬੰਸੀ ਖੱਟਣ ਗਿਆ ਸੀ।
ਅੱਛਾ।
ਖੱਟ ਕੇ ਲਿਆਂਦਾ ਨੂਣ ਉਹ ਛੱਪੜਾਂ ਨੂੰ ਅੱਗ ਲੱਗ ਗਈ ਉੱਤੇ ਲੈ ਲੋ ਖੇਸ।
ਨੂਨ।
ਆਹ, ਉੱਤੇ ਲੈ ਲੋ ਖੇਸ। ਛੱਪੜਾਂ ਨੂੰ ਅੱਗ ਲੱਗ ਗਈ ਉੱਤੇ ਲੈ ਲੋ ਖੇਸ।
ਇਹ ਅੜੀਆ ਤੈਨੂੰ ਤਾਂ ਵਧੀਆ ਲੱਗਦਾ ਉਹ ਦੇਖ ਮੈਨੂੰ ਤਾਂ ਇਹਦੀ ਕੋਈ ਲੱਤ ਬਾਂਹ ਦਾ ਲੱਗੀ ਨਹੀਂ ਤੇ ਭਾਵੇਂ ਕੋਈ ਇੱਧਰ ਜਾਂਦੀ ਹੈ ਲੱਤ ਬਾਂਹ ਕੋਈ ਇੱਧਰ।
ਓਏ ਪੜਿਆ ਲਿਖਿਆ ਵਾਲੀਆਂ ਬੋਲੀਆਂ।
ਮੈਂ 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 ਤੈਨੂੰ ਦੱਸਦਾ।
ਹਾਂ ਹਾਂ।
ਆ ਜਿੱਦੇ ਮੈਂ ਨਾ ਹੁਣ ਮਾੜੀ ਮੋਟੀ ਤਿਆਰੀ ਕਰ ਲਈ ਉੱਤੇ ਬਾਜਾ ਬੂਜਾ ਚੱਕ ਲਿਆ ਉਹਦੇ ਕੰਢੇ ਕੱਢ ਦਿਆਂਗੇ ਉਹ ਮੇਰਾ ਜਿਹੜਾ ਇਰਾਦਾ ਸੀ ਨਾ ਮੇਰਾ ਇਰਾਦਾ ਇਹ ਸੀ ਮੈਂ ਤੇਰੇ ਵਿਆਹ 'ਚ ਗੀਤ ਗਾਵਾਂ ਖਾੜਾ ਆਪਦੇ ਘਰ ਦਾ ਹੀ ਖਾੜਾ ਹੋਵੇ।
ਹੂੰ ਹਾਂ। ਉਹ ਯਾਰ ਮੈਨੂੰ ਇੱਕ ਸਮਝ ਨਹੀਂ ਆਉਂਦੀ।
ਹੈਂ।
ਆਪਣੇ ਨਾਲ ਦੇ ਸਾਰੇ ਬਹਿ ਗਏ।
ਵਿਆਹੇ ਕੇ ਭੈਣ ਦੇ ਜਵਾਕ ਵੀ ਐਡੇ ਐਡੇ ਹੋ ਗਏ ਉਹਨਾਂ ਦੇ ਤਾਂ
ਜੇ ਆਪਣੇ ਮਾਂ ਪਿਓ ਨਹੀਂ ਹੈਗਾ।
ਆਪਣੇ ਮੇਰਾ ਕੋਈ ਲੇੜਾ ਲੈ ਲਈ ਵੀ ਨਹੀਂ ਯਾਰ।
ਆ ਨਾ ਆਪਣੇ ਯਾਰ ਕੋਈ ਰਿਸ਼ਤਾ ਹੁੰਦਾ ਬੇਬੇ ਬਾਪੂ ਕਾਹਦਾ ਛੱਡ ਗਏ? ਮੁੜ ਕੇ ਕੋਈ ਰਿਸ਼ਤੇ ਵਾਲਾ ਹੀ ਨਹੀਂ ਆਇਆ ਆਪਣੇ ਘਰੇ ਤਾਂ ਯਾਰ।
ਓਏ ਉਹੀ ਤਾਂ ਗੱਲ ਆ, ਮੈਂ ਛੋਟੇ ਭਾਈ ਗੱਲ ਇਹ ਆ ਵੀ ਹੁਣ ਤਾਂ ਚਲੋ ਆਪਦੀਆਂ ਪਕਾ ਕੇ ਖਾ ਲੈਂਦੇ ਆ ਇਹ ਸਾਲਾ ਜਦੋਂ ਵੱਡੀ ਉਮਰ ਹੋ ਗਈ ਸਿਆਪਾ ਸੜ ਜੂ ਉਦੋਂ ਕਿਸੇ ਨੇ ਗੁੱਲੀਆਂ ਨਹੀਂ ਲਾ ਕੇ ਦੇਣੀਆਂ ਆਪਾਂ ਨੂੰ।
ਹਾਂ। ਫਿਰ ਮੇਰਾ ਤਾਂ ਕਰਾ ਨਾ ਤੂੰ ਤੂੰ ਫਿਰ ਰਹਿਣ ਦੇ।
ਉਹ ਮੈਂ ਤਾਂ ਰਹਿਣ ਦੇਣਾ ਉਹ ਤੇਰਾ ਕੁਝ ਬਣਦਾ ਮੈਨੂੰ ਲੱਗਦਾ ਨਹੀਂ ਨਾ।
ਤੂੰ ਮੇਰੀ ਇੱਕ ਗੱਲ ਸੁਣ ਫਿਰ। ਇੱਕ ਗੱਲ ਕਹਾਂ ਤੈਨੂੰ ਛੋਟਾ ਭਾਈ ਆ ਮੇਰਾ।
ਦੱਸ ਦੇ।
ਸਹੁੰ ਖਾ ਅਗਨੀ ਦੀ ਵੀ ਆਪਾਂ ਪਿੰਡ 'ਚ ਹਰੇਕ ਦੇ ਰਿਸ਼ਤੇ 'ਚ ਭਾਨੀ ਮਾਰਿਆ ਕਰਾਂਗੇ ਜਿੰਨਾ ਚਿਰ ਆਪਣਾ ਨਹੀਂ ਹੁੰਦਾ ਆਪਾਂ ਨਹੀਂ ਹੋਣ ਦਿੰਦੇ।
ਹਾਂ ਇਹ ਨਹੀਂ ਗੱਲ ਤੇਰੀ ਸਹੀ ਹੈ।
ਹਾਂ।
ਬਈ ਜਿੰਨਾ ਚਿਰ ਸਾਡਾ ਆਪਣਾ ਕੋਈ ਬਾਲੀ ਵਾਰਸ ਨਹੀਂ ਬਣਦਾ ਆਪਾਂ ਉਹਨਾਂ ਚਿਰ ਕਿਸੇ ਦੇ ਥੜੇ ਸੂ ਲੱਗਣੇ ਹੀ ਨਹੀਂ ਹਾਂ ਤੇ ਐ ਜਮਾ ਸਰਾ ਕਰ ਦਾਂਗੇ ਲੱਖਾ ਸੌ ਫਿਰ।
ਹਾਂ। ਲੱਗਣੇ ਨਹੀਂ ਦੇਣੇ। ਇਹ ਹਾਲ ਹੈ
ਇਹ, ਹਾਂ ਬਸ ਪੂਰੀ ਗਿਣੀ ਫੇਰ ਦੇਣੀ ਆਪਾਂ।
ਫੇਰ ਦੇਣੇ ਆ। ਜਾ ਹੁਣ ਐ ਕਰ ਅੰਦਰੋਂ ਪਤੀਲੀ ਲਿਆ ਚਾਹ ਕਰ ਫਿਰ।
ਹਾਂ ਐ।
ਕੱਲੀ ਅੱਗ ਦਾ ਕੀ ਆ? ਮੈਂ ਅੱਗ ਮਚਾਉਣਾ ਭੈਣ ਜਾ ਠੰਡੇ ਤੁੱਲੇ ਜੀ ਬੈਠੇ ਆ ਬਾਰੀ ਬੰਸੀ ਖਿੱਟਣ ਗਿਆ ਸੀ ਖਿੱਟ ਕੇ ਲਿਆਂਦੀਆਂ ਮੀਂਗਣਾ ਉੱਚੇ ਉੱਚੇ ਤੂੰ ਤੁਰਦੀ ਥੱਲੇ ਬਗੇ ਪਾਣੀ। ਸੰਦੀਪ ਮੰਨ ਗਿਆ ਸੀ।
ਆਹ ਤੜਕੇ ਦੀਆਂ ਧੋ ਕੇ ਸੁੱਕਣੀਆਂ ਪਾਈਆਂ ਪਈਆਂ ਨੇ। ਇਹਨਾਂ ਦਾ ਵੀ ਨਹੀਂ ਟਾਈਮ ਲੱਗਿਆ ਪਾਉਣ ਤੇ। ਹਾਂ ਜਵਾਕ ਜਿਹਾ ਕੋਈ ਕੰਮ ਲੱਗ ਜੇ ਕੋਈ ਰਿਸ਼ਤਾ ਹੀ ਹੋ ਜੇ।
ਨੀ ਬੇਬੇ ਕੀ ਕਰੀ ਜਾਂਦੀ ਆ? ਮਿਰਚਾਂ ਡੁੰਗੀਆਂ ਨੇ
ਇਹ ਮਿਰਚਾਂ ਡੁੰਗੀ ਜਾਂਦੀ ਹੈ ਭੈਣੇ ਤੜਕੇ ਦੀਆਂ ਪਾਈਆਂ ਸੀ ਇਹ ਵੀ ਨਹੀਂ ਸਾਰਾ ਦਿਨ ਕੰਮ ਹੀ ਨਹੀਂ ਨਿੱਕਾ ਨਿੱਕਾ ਜਿਹਾ ਮੁੱਕਦਾ ਕੀ ਕਰੀਏ?
ਹੋਰ ਇੱਕ ਤਾਂ ਨਾ ਹੁਣ ਦਿਨ ਛੋਟੇ ਨੇ।
ਹੋਰ।
ਬੇਬੇ ਹੁਣ ਸਿਆਲ ਦੇ ਦਿਨ ਚੜਦਾ ਦਿਨ ਮਗਰੋਂ ਛਿਪ ਪਹਿਲਾਂ ਜਾਂਦਾ।
ਹੋਰ ਇੱਕ ਆਹ ਧੁੰਦ ਜੀ ਪਈ ਗਈ ਕਈ ਦਿਨ ਤਾਂ ਜਮੀ ਕੋਈ ਕੰਮ ਨਹੀਂ ਹੋਇਆ ਹੁਣ ਦੋ ਕੁ ਦਿਨਾਂ ਦੀ ਧੁੱਪ ਜੀ ਪੈਂਦੀ ਹੈ।
ਹਾਂ ਊਂ ਅੱਜ ਤਾਂ ਊਂ ਅੱਜ ਤਾਂ ਨਿੱਘਾ ਦਿਨ ਜਾ।
ਹੁਣ ਮਾੜਾ ਹੋਰ ਅੱਜ ਤਾਂ ਨਿੱਕਾ ਕੁੜ ਜੱਸੀ ਤੈਨੂੰ ਮੈਂ ਯਾਦ ਹੀ ਕਰੀ ਜਾਂਦੀ ਸੱਚ ਮਨ ਚ ਬੈਠੀ ਤੇ ਕੁੜ ਮੇਰੇ ਪੁੱਤ ਨੂੰ ਸਾਕ ਹੀ ਕਰਾ ਦੇ ਕਿਸੇ ਪਾਸਿਓਂ ਕੋਈ ਆ ਜੇ ਤੇਰੇ ਵਰਗੀ।
ਲੈ ਨੀ ਬੇਬੇ ਮੈਨੂੰ ਤਾਂ ਐ ਸੀ ਸਾਡੇ ਹੱਥੋਂ ਤੂੰ ਕਿੱਥੇ ਲਵੇਂਗੀ ਸਾਕ?
ਲੈ ਕੁੜ ਤੁਹਾਡੇ ਹੱਥੋਂ ਲੈਣ ਨੂੰ ਕੀ ਹੈ? ਤੁਸੀਂ ਕੀ ਬੰਦੇ ਨਹੀਂ
ਲੈ ਕੋਈ ਨਹੀਂ ਕਰਾ ਦਾਂਗੇ। ਸਾ ਆਪਾਂ ਨੂੰ ਕਈ ਵਾਰੀ ਐ ਹੁੰਦਾ ਵੀ ਅਗਲਾ ਉਹਦੇ ਰਿਸ਼ਤੇਦਾਰੀ ਚੋਂ ਲਿਆਉਂਦਾ।
ਹਾਂ। ਨਹੀਂ ਮੈਂ ਕਰਾ ਤਾਂ ਦੇਵੇਂਗੀ ਪਰ ਮੇਰੀ ਗੱਲ ਸੁਣ ਇੱਕ ਆਹ ਅਮਲੀਆਂ ਜਿਹੀਆਂ ਦੀ ਗੱਲ ਤੇ ਨਾ ਅਮਲ ਕਰੀ ਤੂੰ।
ਹਾਂ
ਇਹ ਤਾਂ ਹੀ ਨਹੀਂ ਪਤਾ ਕਿੱਥੋਂ ਕਿਸੇ ਨੂੰ ਕਿਵੇਂ ਬੋਲਦਾ ਕੀ ਕਰਦਾ।
ਨਹੀਂ ਹੋਰ ਬੇਬੇ ਉਹਨਾਂ ਦਾ ਕੀ ਪਤਾ ਭੁੱਖੀ ਦੇ ਡੱਕਿਆਂ ਦਾ ਊਂ ਉੱਗਦੀਆਂ ਪਤਾਲਾਂ ਮਾਰੀ ਜਾਂਦੇ ਰਹਿੰਦੇ ਨੇ।
ਹੋਰ ਮਾਰੀ ਜਾਂਦੇ ਰਹਿੰਦੇ ਨੇ ਬੜਾ ਇਹਨਾਂ ਨੇ ਲਹੂ ਪੀ ਰੱਖਿਆ।
ਚੱਲ ਤੂੰ ਮੈਨੂੰ ਐਂ ਦੱਸ ਬੇਬੇ।
ਗਮਾਂਡ ਵੀ ਜੇ ਹੋਵੇ ਚੱਜ ਦਾ ਹੀ ਹੋਵੇ।
ਤੇ ਹੋਰ ਚੱਲ ਬੇਬੇ ਮੈਂ ਨਾ ਦੇਖਦੀ ਆ ਕੋਈ ਸਾਕ ਫਿਰ।
ਹੋਰ
ਮੈਨੂੰ ਤੂੰ ਐਂ ਦੱਸ ਆਪਣੇ ਕੀ ਕੁਛ ਕਿਵੇਂ ਹਨਾ ਵੀ ਮੈਨੂੰ ਮਾੜਾ ਮੋਟਾ ਪਤਾ ਲੱਗੇ ਫਿਰ ਅਗਲੇ ਨੂੰ ਗਾਹਾਂ ਦੱਸਿਆ ਜਾਂਦਾ।
ਹਾਂ ਹਾਂ ਆਹ ਤਾਂ ਕੁੜੇ ਸਾਡਾ ਮੁੰਡਾ 10 ਪੜ੍ਹਿਆ ਹੈ।
ਅੱਛਾ।
10 ਜਮਾਤਾਂ ਪੜ੍ਹਿਆ ਹੈ ਸੋਹਣੀ ਸਾਡੇ ਜ਼ਮੀਨ ਆਉਂਦੀ ਹੈ। ਹੈਂ ਹਾਂ ਪੰਜ ਸੱਤ ਕਿੱਲੇ ਜ਼ਮੀਨ ਦੇ ਵੀ ਹੈਗੇ ਨੇ।
ਚਲ ਘਰ ਵੀ ਸੋਹਣਾ ਹੈ।
ਵਧੀਆ ਕੰਮ ਹੈ ਕੋਈ ਉਹ ਨਹੀਂ ਤੇ ਸਿਆਣਾ ਹੈ ਮੇਰਾ ਮੁੰਡਾ ਨਾ ਮੰਗਦੀ ਤਾਂ ਮੈਂ ਕੁਛ ਨਹੀਂ ਬਸ ਕੁੜੀ ਕੋਈ ਵਧੀਆ ਆ ਜੇ ਕਬੀਲਦਾਰਾਂ ਦੀ।
ਕੋਈ ਮੰਗ ਮੰਗਾਈ?
ਧੀ ਪੁੱਤ ਹੋਵੇ ਤਾਂ ਆਪਦੀ ਕਬੀਲਦਾਰੀ ਚੱਕ ਲੈ ਮੈਂ ਤਾਂ ਕੀ ਕਰਨਾ ਮੇਰੇ ਤਾਂ ਗੁੱਲੀ ਦੇਣੀ ਆ ਦੇ ਦੇਣ ਨਹੀਂ ਭਈ ਉਹ ਲੈ ਮੈਂ
ਇਹ ਤਾਂ ਹੈ। ਉਹ ਤਾਂ ਬੇਬੇ ਮੈਂ ਤਾਂ ਪੁੱਛਿਆ ਕਈ ਵਾਰੀ ਆਪਾਂ ਮੰਗ ਮੰਗਾਈ ਦੀ ਗੱਲ ਨਹੀਂ ਕਰਦੇ ਫਿਰ ਮੌਕੇ ਤੇ ਕੰਮ ਫਿਰ ਔਖਾ ਹੋ ਜਾਂਦਾ ਅਗਲੇ ਨੂੰ ਵੀ ਕਹਿਣਾ।
ਹਾਂ ਨਾ ਨਾ ਮੰਗ ਮੰਗਾਈ ਕੋਈ ਨਹੀਂ ਬਸ ਤੂੰ ਰਿਸ਼ਤਾ ਕਰਾ ਦੇ ਕਰਾ ਦੇ ਵਧੀਆ ਜਾਂ ਕੋਈ ਪਰਿਵਾਰ ਬਸ ਮਿਲਦਾ ਜੁਲਦਾ ਚੰਗਾ।
ਚੱਲ ਮੈਂ ਦੇਖੂੰਗੀ ਤੋਰ ਕੇ ਗੱਲ।
ਹੋਰ ਚਾਹ ਬਣਾਵਾਂ?
ਨਾ ਬਸ ਮੈਂ ਤਾਂ ਨਾ ਖੜੀ ਖੜੀ ਹੋਈ ਆ ਗਿਆ ਧੁੱਪ ਜੀ ਸੇਕੀ ਆਂਦੀ ਸੀਗੀ ਸਾਡੇ ਤਾਂ ਛਾਂ ਰਹਿੰਦੀ ਹੈ ਸਾਰਾ ਦਿਨ।
ਅੱਛਾ
ਧੁੱਪ ਜੀ ਨਹੀਂ ਆਉਂਦੀ। ਫਿਰ ਮੈਂ ਕਿਹਾ ਬੈਠੇ ਬੈਠੇ ਚਲ ਮੈਂ ਬੇਬੇ ਕੋਲੇ ਗੇੜਾ ਮਾਰ ਕੇ ਆਉਣੀ ਨਾਲੇ ਮੈਂ ਕਿਹਾ ਚੱਲ।
ਚੱਲ ਵਧੀਆ ਹੋਇਆ ਮੈਂ ਵੀ ਤੈਨੂੰ ਯਾਦ ਹੀ ਕਰੀ ਜਾਂਦੀ ਸੀ ਮਨ ਚ ਮੈਂ ਹੁਣ ਜੱਸੀ ਨੂੰ ਕਹਿ ਕੇ ਦੇਖ ਲਾ ਤਾਂ ਕੰਮਾਂ ਧੰਦਿਆਂ ਚ ਨਿਕਲੇ ਨਹੀਂ ਜਾਂਦਾ ਉਰਾਂ ਪਰਾਂ ਕਿਤੇ
ਚੱਲ ਮੈਂ ਦੇਖਦੀ ਆ ਕੋਈ। ਇੱਕ ਸਾਡੀ ਤਾਂ ਸਕੀਰੀ 'ਚ ਹੁਣ ਬੇਬੇ ਕੋਈ ਕੁੜੀ ਨਹੀਂ ਹੈਗੀ।
ਹਾਂ
ਮੈਨੂੰ ਵੀ ਬਸ ਕੋਈ ਗਾਹਾਂ ਦੀ ਗਾਹਾਂ ਜੇ ਦੇਖਣੀ ਪਊਗੀ ਸਕੀਰੀ 'ਚ ਕੁੜੀ। ਹੋਰ ਜੋ ਆਹ ਲੰਮੀ 'ਚੋਂ। ਆਪਦੇ ਤਾਂ ਹੁਣ ਤੁਹਾਨੂੰ ਪਤਾ ਮੈਂ ਤਾਂ ਆਪ ਭੈਣ ਹੈ ਨਹੀਂ ਮੇਰੀ ਇਕੱਲੀ ਮੈਂ।
ਹਾਂ ਚੱਲ ਦੇਖ ਲਈ ਫਿਰ ਤੂੰ
ਨਹੀਂ ਤਾਂ ਕੋਲੇ ਭੈਣ ਭਾਈ ਦਾ ਚੱਲ ਸੁੱਖ ਹੀ ਹੋ ਜਾਂਦਾ।
ਹੋਰ।
ਚੱਲ ਚੰਗਾ ਬੇਬੇ ਜਾਨੀ ਆ ਜਾ ਮਾਰ ਲਿਆ ਕਰ ਗੇੜਾ।
ਜਾਨੀ ਆ ਬਹਿ ਜਾ ਬਸ ਮੈਂ ਉਹੀ ਗੱਲ ਸਾਰਾ ਦਿਨ ਕੰਮ ਧੰਦੇ ਨਹੀਂ ਲੋਟ ਹੁੰਦੇ ਇੱਕ ਤਾਂ ਹੌਲੀ ਹੌਲੀ ਕਰਦੇ ਆ ਹੁਣ ਕਿਹੜਾ ਅੱਗੇ ਵਾਂਗੂ ਹੁੰਦਾ ਦਮ ਦਮ ਕਰ ਲਾਂਗੇ ਕੰਮ।
ਹਾਂ ਇਹ ਤਾਂ ਇਹ ਤਾਂ ਹੈ।
ਅੱਡੇ ਗੋਡੇ ਮਸਾਂ ਤੁਰਦੇ ਨੇ।
ਚਲ ਮੈਂ ਜਾਨੀ ਆ ਫਿਰ ਬੇਬੇ ਮਾਰਦੀ ਆ ਗੇੜਾ ਫਿਰ ਕਰਦੀ ਆ ਪਤਾ।
ਚੰਗਾ ਫਿਰ ਕਰੀ ਹਿੰਮਤ ਜੀ ਚੰਗਾ ਇੱਕ ਦੋ ਦਿਨਾਂ ਚ ਹੀ ਕਰੀ ਕੰਮ ਇਹ।
ਚੰਗਾ।
ਵਧੀਆ ਜੇ ਕਰਾ ਦੇ। ਹੈਂ? ਤੇ ਸੋਹਣੀ ਹੈ ਚੱਲ ਕਬੀਲਦਾਰਾਂ ਦੀ ਧੀ ਵਧੀਆ ਘਰ ਵਸਾ ਰੱਖਿਆ ਇਹਨੇ।
ਬੇਬੇ ਚਾਹ ਬਣਾ ਭੁੱਖ ਲੱਗੀ ਆ।
ਹੂੰ ਤੇ ਬਣਾ ਚਾਹ ਵਿਹਲੇ ਨੂੰ ਤੈਨੂੰ। ਆ ਗਿਆ ਹਮ, ਟੌਰਾਂ ਕੱਢ ਕੇ ਫਿਰਦਾ ਰਹਿਣਾ ਗਲੀਆਂ 'ਚ ਗੇੜੇ ਮਾਰਦਾ। ਕੋਈ ਮਾੜਾ ਮੋਟਾ ਕੰਮ ਧੰਦਾ ਕਰ ਲਿਆ ਕਰ ਢਹਿ ਜਾਣਾ ਤੇਰੇ ਸਾਕ ਦੀ ਗੱਲ ਕਰੀਏ ਮੈਂ ਆ ਗਵਾਂਢੀਆਂ ਦੀ ਬਹੂ ਨਾਲ। ਜੇ ਉਹ ਆਪਣੇ ਕਰਾ ਦੇ ਕੋਈ ਮਾੜਾ ਮੋਟਾ ਕੰਮ ਨੂੰ ਹੱਥ ਮਾਰ ਲਾ ਆ ਬੋਦੀਆਂ ਹੀ ਵਾਹ ਕੇ ਤੁਰਿਆ ਫਿਰਦਾ ਰਹਿਣਾ।
ਉਹ ਬੇਬੇ ਮੇਰੀ ਗੱਲ ਸੁਣ ਆ ਬੋਧੀ ਕੰਮ ਆਉਣਗੀਆਂ ਹੈ
ਬੋਦੀਆਂ ਕੰਮ ਨਹੀਂ ਆਉਂਦੀਆਂ ਕੰਮ ਕੰਮ ਆਉਂਦਾ ਹੁੰਦਾ ਠੇਕਾ ਬੋਦੀਆਂ ਦਾ ਕੰਮ ਦਾ
ਕੰਮ ਕੀ ਮੇਰੀ ਫੋਟੋ ਦੇਖ ਕੇ ਕੋਈ ਕਹੂਗਾ ਹਾਂ ਵੀ ਮੁੰਡਾ ਇੰਨਾ ਸੋਹਣਾ ਹੈਗਾ।
ਆਹ ਫੋਟੋ ਦੇ ਕੱਲੀ ਫੋਟੋ ਨੂੰ ਕੀ ਤੇਰੀ ਨਾਲ ਨੇ ਚੱਟਣਾ?
ਬੇਬੇ ਨਾਲ ਮੈਂ ਕੰਮ ਕਰੀਦਾ ਜਾਣਾ ਇੰਨਾ ਹੁਣ ਮੈਂ ਪੜਿਆ ਵੀ ਦਾਸਾਂ ਦੇਖ ਹੈ ਐਬ ਤਾਂ ਕੋਈ ਮੈਨੂੰ ਹੈ ਨਹੀਂਗਾ
ਦਸ ਮੈਂ ਆਇਆ ਤਾਂ ਨਹੀਂ ਫਿਰ ਵੀ ਕੰਮ ਤਾਂ ਦੇਖੂਗੀ ਅਗਲਾ ਵੀ ਕੀ ਕਰਦਾ ਮੁੰਡਾ ਛੇਕੜ ਖੇਤੀ ਕਰ ਲਿਆ ਕਰ ਉਹ ਤਾਂ ਠੇਕੇ ਤੇ ਦਿੰਨੇ ਆ।
ਉਹ ਬੇਬੇ ਅਗਲੇ ਨੇ ਖੇਤੀ ਖੂਤੀ ਕਿਹੜੀ ਦੇਖਣੀ ਬਾਹਣ ਦੇਖਣਾ ਅਗਲੇ ਨੇ ਵੀ ਕਿੰਨਾ ਆਉਂਦਾ।
ਆਹ ਵਾਹਣ ਦੇਖਣਾ ਨਾਲੇ ਹੋਰ ਚੰਗਾ ਚਾਹ ਤਾਂ ਮੈਂ ਕਰ ਦੇਣੀ ਆ ਮਾੜਾ ਜਿਹਾ ਅਮਲੀਆਂ ਜਿਹੀਆਂ ਤੋਂ ਬਚ ਕੇ ਰਿਹਾ ਕਰ ਉਹਨਾਂ ਨੇ ਹੋਰ।
ਕਿਹੜੇ ਤੋਂ ਉਹਨਾਂ ਤੋਂ? ਅੱਛਾ ਕੋਈ ਨਾ ਉਹਨਾਂ ਨੂੰ ਤਾਂ ਮੈਂ ਦੇਖ ਲੂੰਗਾ।
ਨਿਗਾਹ ਰੱਖ ਲਈ ਜਦੋਂ ਕੋਈ ਕਿਸੇ ਨੂੰ ਲਿਆਈ ਨਾ ਕੋਈ ਗੱਲਬਾਤ ਨਾ ਕਰ ਦੇਣ ਮਾੜੀ ਜਿਹੀ ਨਿਗਾਹ ਰੱਖ ਲਈ।
ਕੋਈ ਨਾ ਹਾਂ
ਉਹ ਕਹਿੰਦੀ ਸੀ ਮੈਂ ਇੱਕ ਦੋ ਦਿਨਾਂ ਤੱਕ ਲੈ ਕੇ ਆਉਂਗੀ।
ਅੱਛਾ ਵੀ ਉਹ ਪਾਣੀ ਮਾਰ ਦਿੰਦੇ ਆ ਹੈਂ?
ਲੈ, ਕੀ ਪਤਾ ਕੀ ਕੱਢ ਦੇਣ ਉਹ ਮੂੰਹ ਚੋਂ ਭਾਨੀ ਵੀ ਛੱਡ ਉਹ ਤਾਂ ਵੱਡਾ ਭਾਨਾ ਹੀ ਮਾਰ ਦੇਣਗੇ ਹੋਰ ਇਹੋ ਜਿਹੇ ਨੇ ਉਹ ਹਾਂ।
ਕੋਈ ਨਾ ਬੇਬੇ ਮੈਂ ਰੱਖੂ ਨਿਗਾਹ ਉਹਨਾਂ ਤੇ।
ਚੱਲ ਮੈਂ ਧਰਦੀ ਹਾਂ ਚੰਗਾ ਚਾਹ ਫਿਰ।
ਠੀਕ ਆ।
ਚੱਲ ਆ ਦੋ ਕੁ ਮਿਰਚਾਂ ਰਹੀਆਂ ਡੰਗ ਕੇ ਧਰਤੀ।
ਰਾਜਾ
ਹਾਂ।
ਉਹ ਜਿਹੜੀ ਆਉਂਦੀ ਨਾ ਭਾਬੀ ਆਪਣੇ।
ਉਹ ਨਿੰਮੋ।
ਹਾਂ ਇਹ ਰਿਸ਼ਤੇ ਕਰਾਉਂਦੀ ਆ।
ਇਹ ਬਹੁ ਕਰਾਉਂਦੀ ਆ ਪਰਲੇ ਗੁਆਂਢੀਆਂ ਦੇ ਸਾਕ ਕਰਾਇਆ ਕੁੜੀ ਪਟਾਕੇ ਵਰਗੀ ਲਿਆ ਕੇ ਦਿੱਤੀ ਇਹਨੇ
ਇਹਦੇ ਕੋਲ ਫਿਰ ਮੇਰੀ ਗੱਲ ਕਰ।
ਆਪਾਂ ਕਰਦੇ ਹਾਂ ਜੀ ਗੱਲ।
ਹਾਂ ਮੇਰੀ ਕਰੀ।
ਅ ਚੱਲ ਤੇਰੀ ਗੱਲ ਹੂੰ।
ਹਾਂ ਆਪਦੀ ਨਾ ਕਰ ਕੁਰਲੀ। ਹੈਂ ਤੂੰ ਕਹੀ ਵੀ ਮੁੰਡਾ ਵਧੀਆ ਕਹਦੇ ਆਰੇ ਫਿੱਟਾ ਕਹਿੰਦੇ ਚੰਗਾ ਮੈਂ ਮੜਾ ਜਿਹਾ ਸੰਗੂਗਾ।
ਮੈਂ ਗੱਲ ਹੀ ਕੋਈ ਨਹੀਂ ਆਉਂਦੇ। ਆਉਣ ਦੇ ਕੋਈ ਨਹੀਂ ਕੋਈ ਨਹੀਂ
ਹਾਂ ਫਿਰ ਆਲਾ ਕਹਿੰਦਾ ਵੀ ਇਹ ਆਪ ਹੀ ਬੋਲੀ ਜਾਂਦਾ ਆਪਦੇ ਰਿਸ਼ਤੇ ਮੈਂ ਤਾਂ ਇਹ ਜੇ ਕਰੂੰਗਾ।
ਨਾ ਆਉ ਆਉਣ ਦੇ ਆਉਣ ਦੇ
ਉਹ ਆਉਂਦੀ ਆ ਤੁਰਦੀ ਤਾਂ ਦੇਖ ਮੋਰਨੀ ਵਾਂਗੂ ਬਟਕਾ ਮਾਰਦੀ ਆ। ਮੈਂ ਕਿਹਾ ਸੁਣਿਆ ਜੀ।
ਅ ਭਰਜਾਈ ਸਤਿ ਸ੍ਰੀ ਅਕਾਲ।
ਬੇ ਸਤਿ ਸ੍ਰੀ ਅਕਾਲ ਹਾਂ ਦੱਸ।
ਹਾਂ, ਉਹ ਮੈਂ
ਮਰ ਜਾਣੇ ਕੰਮ ਜਾਂਦੀ ਸੀ ਪਹਿਲੀ ਬੋਲ ਮਾਰਤਾ।
ਉਹ ਭਾਬੀ ਕੋਈ ਨਾ।
ਉਹ ਭਰਜਾਈ ਬੜਾ ਜ਼ਰੂਰੀ ਕੰਮ ਸੀ ਤਾਂ ਕਰਕੇ ਬੋਲ ਮਾਰਤਾ।
ਚੱਲ ਦੱਸ ਛੇਤੀ ਦੱਸ
ਮੜਾ ਮੇਰੇ ਕਨੀ ਦੇਖ ਪਹਿਲਾਂ।
ਆ ਸਾਡੇ ਵਾਲੇ ਬਾਈ ਨੂੰ ਨਾ ਸਾਕ ਕਰਾਉਣਾ ਹੈ।
ਲੈ
ਹਾਂ।
ਬੇ
ਤੇ ਮੈਂ ਮੈਂ ਸੁਣਿਆ ਵੀ ਤੂੰ ਰੇਖ 'ਚ ਮੇਖ ਲਾ ਦਿੰਨੀ ਐ ਤੇ ਇਹਦੇ ਵਾਲਾ ਧੋਪਾ ਹੀ ਭਾਰੀ ਦੇ।
ਤਾਂ ਮੈਂ ਮੱਦੀ ਕੇ ਘਰੋਂ ਆਈ ਆ। ਕੋਈ ਨਹੀਂ ਦੁਆ ਤੁਹਾਡਾ ਨੰਬਰ ਆ। ਮਰ ਜਾਣੇ ਮਾੜਾ ਮੋਟਾ ਆਪਦੇ ਚ ਸੁਧਾਰ ਲਿਆਓ। ਐ ਤੁਹਾਨੂੰ ਕੌਣ ਕੁੜੀ ਦੇਊਗਾ? ਐ ਤਾਂ ਤੁਹਾਨੂੰ ਮਰ ਜਾਣੇ ਕੋਈ ਬੱਕਰੀ ਨਾ ਦੇਵੇ।
ਉਹ ਭਾਬੀ ਸੁਧਾਰ ਦੀ ਗੱਲ ਸੁਣ ਲਾ। ਅਸੀਂ ਤੇਰਾ ਪੂਰਾ ਪੱਖ ਪੂਰਦੇ ਆ। ਤੈਨੂੰ ਮੈਂ ਤਾਂ ਦੱਸਣ ਆਉਂਦਾ ਸੀ ਇਹਨੇ ਰੋਕਤਾ।
ਹਾਂ।
ਕੱਲ ਮੇਰੇ ਵਾਲਾ ਬਾਈ ਇੱਕ ਸੋਹਣੀ ਜਿਹੀ ਕੁੜੀ ਸੀ ਐਨਕਾਂ ਲਾਈ ਪਿੱਛੇ ਬਿਠਾਈ ਜਾਂਦਾ ਸੀ।
ਆ ਦੁਪਹਿਰੇ ਜੇ ਦੁਪਹਿਰੇ ਜੇ।
ਹਾਂ ਫੁੱਲਾਂ ਵਰਗੇ।
ਵੇ ਮਰ ਜਾਣਿਓ। ਵੇ ਉਹ ਤਾਂ ਮੇਰੀ ਭੈਣ ਸੀ ਚੜਾਉਣ ਗਿਆ ਸੀ ਉਹਨੂੰ।
ਤੂੰ ਫਿਰ ਐਂ ਕਰ ਇਹਦੇ ਹੀ ਕਰਾ ਦੇ ਮੈਨੂੰ।
ਅੱਛਾ
ਤੇਰੀ ਭੈਣ ਦਾ
ਸ਼ਕਲ ਦੇਖੀ ਆਪਦੀ?
ਇਹਨੂੰ ਕਰਾ ਦੇ।
ਚੱਲ ਕੋਈ ਨਹੀਂ ਪਹਿਲਾਂ ਤੁਸੀਂ ਸੁਧਰ ਜਾਓ। ਮੈਨੇ ਮੱਦੀ ਨੂੰ ਕਰਾਉਣੀ ਆ ਸਾਕ। ਮੈਂ ਉਹਨਾਂ ਦੇ ਘਰੋਂ ਹੀ ਆਈ ਆ ਹੁਣ ਹੁਣ ਵੀ ਮੈਂ ਤਾਂ ਕੋਈ ਕੰਮ ਜਾਂਦੀ ਸੀ ਮਰ ਜਾਣੇ ਨੇ ਪਹਿਲੀ ਬੋਲ ਮਾਰਤਾ। ਚੱਲ ਵੇ ਮੈਂ ਤਾਂ ਫੇਰ ਹੀ ਜਾਊਂਗੀ।
ਉਹ ਮੈਂ ਐਂ ਕਹਿਣਾ ਵੀ ਜੇ ਤੈਨੂੰ ਤੇ ਬਾਈ ਤੰਗ ਤੁੰਗ ਕਰਦਾ ਡਰੀ ਨਾ।
ਦੱਸਦੀ ਸਾਨੂੰ।
ਅਸੀਂ ਕਰਾ ਲਵਾਂਗੇ।
ਕੀ ਅੰਤ ਸੋਨੂੰ ਦੱਸਦੀ
ਆ ਛੱਡੀ ਛੜਾਈ ਤੇ ਚੱਲੂ ਸਾਨੂੰ ਤਾਂ।
ਅਜਿਹੀ ਮਰਜ਼ੀ ਹੋਵੇ।
ਵੇ ਮਰ ਜਾਣਿਓ ਜੇ ਚੱਜ ਦੇ ਬਣ ਜਾਓ ਛੱਡੀ ਛਡਾਈ ਕਿਉਂ ਕੁੜੀ ਲਿਆ ਕੇ ਦੇਊਂਗੀ ਕੂੰਜ ਵਰਗੀ।
ਹਾਂ। ਅੱਛਾ, ਸਾਡੇ ਕੋਲ ਸਾਢੇ ਤਿੰਨ ਕਿੱਲੇ ਆ ਭਾਬੀ।
ਹਾਂ।
ਮੂਲੀ ਗੱਲ
ਜ਼ਮੀਨ ਤਾਂ ਸਾਰੀ ਵੇਚ ਵੇਚ ਖਾ ਗਏ।
ਓਏ ਇਹ- ਨਾ ਭਰਜਾਈ ਗੱਲ ਸੁਣ ਦੇਖ।
ਨਾ ਸਾਢੇ ਤਿੰਨ ਹੈਗੇ ਆ। ਕਹਿਣਾ ਤੂੰ ਗਹਿਣੇ ਆ ਉਹ ਗਹਿਣੇ।
ਤੂੰ ਸਾਕ ਕਰਾਉਣ ਵਾਲੀ ਬਣ। ਅਸੀਂ ਅੱਧੀ ਕਿੱਲੇ ਜੀ ਹੋਰ ਚੱਕ ਦਿਆਂਗੇ ਦੇਖੀ ਉਹ ਹੈ
ਆ ਤੈਨੂੰ
ਵੇ ਫੇਰ ਕੌਣ ਰਹੂ? ਫੇਰ ਕੌਣ ਰਹੂ ਤੁਹਾਡੇ?
ਉਹ ਪਹਿਲਾਂ ਕੋਈ ਗੱਲਬਾਤ ਬਣੇ ਤਾਂ ਸਹੀ।
ਆ ਤੈਨੂੰ ਰਾਣੀ ਹਾਰ ਤੇਰੇ ਗੱਲ ਨੂੰ ਮੈਂ ਨਾ ਆ ਆ ਰਾਣੀ ਹਾਰ ਹਾਂ ਰਾਣੀ
ਵੇ ਸੱਚੀਓ ਰਾਣੀ ਹਾਰ ਪਾਉਂਗੇ?
ਹਾਂ
ਹਾਰ।
ਚੰਗਾ ਫਿਰ ਅੱਜ ਤੇ ਸਹੀ ਮੱਦੀ ਦਾ ਤਾਂ ਮੈਂ ਮੰਗਰੋਂ ਹੀ ਸੋਚੂ ਮੈਂ
ਹਾਂ।
ਹਾਂ ਅ- ਆਪਣੇ
ਦੇਖਦੀ ਆ
ਹਾਂ
ਵਾਲਾ ਕੰਮ ਕਰ।
ਚੱਲ ਵੇ ਹੁਣ ਮੈਂ ਕੰਮ ਜਾਂਦੀ ਸੀ ਮੈਂ ਤਾਂ ਮੁੜੀ ਜਾਂਦੀ ਆ ਮਗਰੋਂ ਬੋਲ ਮਾਰਤਾ ਤੁਸੀਂ ਫੇਰ ਜਾ ਕੇ ਆਉਂਗੀ ਰੁੜ
ਹਾਂ ਸਾਡਾ ਹਾਂ ਚੰਗਾ ਚੰਗਾ
ਨਾ ਕੋਈ ਨਹੀਂ ਭਰਜਾਈ
ਜਾਣੇ ਨਾ ਹੋਣ ਤਾਂ।
ਆਏ,
ਲੈ ਬਣੂ ਅੜੀਆ ਗੱਲ।
ਸਾਡੇ ਮੇਰੀ ਇੱਕ
ਭਰਜਾਈ ਖੁਸ਼ ਹੋ ਗਈ। ਕਿਹੜਾ ਮੱਦੀ ਮੁੱਦੀ ਵਿੱਚ ਹੀ ਰੋਲ ਦਿਆਂਗੇ ਆਪਾਂ। ਆਪਣਾ ਪਹਿਲਾ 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 ਨੰਬਰ ਆਪਣਾ ਲੱਗੂ ਹੁਣ
ਇੱਕ ਗੱਲ ਹੋਰ ਦੱਸ ਮੈਨੂੰ। ਸਾਡਾ ਤੋੜ ਦੇ ਓਏ ਤੇਰੀ ਭਾਬੀ ਦੀ ਤੋਰ ਵੀ ਆਈ ਹੋਵੇ।
ਅਹੇ ਜੀ ਅਹੇ ਜੀ ਲਿਆ ਕੇ ਦੇਊ ਇਹ।
ਹਾਂ। ਸਾਡਾ ਨਾ ਮੈਨੂੰ ਫਿਰ ਤੈਨੂੰ ਇੱਕ ਗੱਲ ਹੈਗੀ ਆ ਫਿਰ ਤੈਨੂੰ ਨਾ ਬਸ ਬਾਹਲਾ ਨਾ ਸਾਨੂੰ ਬੁਲਾਇਆ ਕਰੀ ਬਸ ਰੋਟੀ ਪਾਣੀ ਖਾ ਲਿਆ ਕਰੀ।
ਆਪਾਂ ਦੇਖੀ ਹਾਂ ਨਾ ਮੇਰੀ ਇੱਕ ਹੋਰ ਸ਼ਰਤ ਆੜੀ ਆ ਮੈਂ ਘੁੰਡ ਨਹੀਂ ਕੱਢਣ ਦੇਣਾ।
ਹਾਂ ਇਹ ਕੁੰਡ ਦਾ ਤੂੰ ਵੱਡਾ ਕੱਢੂ ਹੀ
ਹਾਂ ਨਾ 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 ਆਪਾਂ ਕਹਦੇ ਕਰ ਘੁੰਡ ਦਾ ਗਿੱਧੇ ਵਿੱਚ ਹੱਕ ਕੀ ਗੋਰੀ ਆਇਆ ਕਰਾਂਗੇ
ਸਾਡਾ ਉਹ ਦਿਨ ਦੇਖੀ ਓਏ ਜਦੋਂ ਮੇਰੇ ਮੂੰਹ 'ਚ ਬੁਰਕੀ ਪਾਇਆ ਕਰੋ ਮੈਂ ਉਹਦੇ ਮੂੰਹ 'ਚ ਆਹ, ਕਿੰਨੇ ਦਿਨ ਵਧੀਆ ਹੋਣਗੇ।
ਤੇ ਕਿਤੇ ਆਏ ਨਾ ਹੋਵੇ ਬਾਈ ਕਿਤੇ ਉਹਨਾਂ ਕਿਤੇ ਆਏ ਨਾ ਹੋਵੇ ਬੁਰਕੀਆਂ ਮੇਰੇ ਸਾਲੇ ਤੁਸੀਂ ਆਪਸ ਦੇ ਮੂੰਹ 'ਚ ਹੀ ਪਾਈ ਜਾਓ ਤੇ ਮੈਨੂੰ ਭੁੱਖਾ ਮਾਰ ਦਿਓ ਤੂੜੀ ਵਾਲੀ ਸੁਭਾਅ 'ਚ।
ਚੂੜਾ ਦੇ ਹੱਥ 'ਚ। ਉਹ ਨਹੀਂ- ਉਹ ਨਹੀਂ ਛੋਟੇ ਭਾਈ ਤੈਨੂੰ ਮੈਂ ਰੋਟੀ ਆਪ ਫੜਾਇਆ ਕਰੂੰ।
ਹਾਂ।
ਹਾਂ ਫੇਰ ਠੀਕ ਹੈ ਚੱਲ ਚੱਲ ਕੇ ਨਾ ਨਿੰਮੋ ਬਾਗੀ ਹੋਰ
ਹੈ ਮੰਗਰੀ ਚੱਲੀਏ ਚੱਲ ਉਹ ਮੱਜੀ ਕੇ ਵੀ ਲਾਈਏ ਕੋਕੇ ਮੈਂ ਤਾਂ ਕਹਿੰਦਾ
ਉਹ ਮੱਦੀ ਕਿਹੜਾ ਮੱਦੀ ਮੁੱਦੀ ਵਿੱਚ ਹੀ ਰੋਲ ਦਾਂਗੇ ਮੇਰੀ ਗੱਲ ਸੁਣ ਲੈ ਇੱਕ ਆਪਾਂ ਮੜੀ ਜੀ ਬਿੜਕ ਰੱਖਣੀ ਹੈ ਵੀ ਨਿੰਮੋ ਆਪਣੇ ਵਾਲਾ ਕੰਮ ਕਰਦੀ ਹੈ ਕਿਤੇ ਹੋਰ ਕੁਛ ਕਰਦੀ ਫਿਰਦੀ ਹੈ ਹਾਂ।
ਹੂੰ ਚੱਲ ਫਿਰ ਜਦੋਂ ਕ- ਉਹ ਅਗਨੀ ਦੀ ਸਹੁੰ ਖਾਧੀ ਆ ਪਿੰਡ 'ਚ ਰਿਸ਼ਤਾ ਨਹੀਂ ਹੋਣ ਦੇਣਾ
ਹਾਂ। ਨਾ ਨਾ ਜਿੰਨਾ ਚਿਰ ਆਪਣੇ ਨਾਲ ਤੋਪਾ ਨਹੀਂ ਭਰਿਆ ਜਾਂਦਾ ਬਸ
ਹਾਂ ਚੱਲ ਫਿਰ
ਆ ਕੌਣ ਹੁੰਦਾ ਮੈਂ ਦੇਖਦਾ ਹੁੰਦੀ ਹੈ ਕਿਸੇ ਨੂੰ
ਹੋਰ ਬੇਬੇ ਠੀਕ ਆ
ਹਾਂ ਆਈ ਗਈ ਕੁੜੇ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਫਿਰ ਹੁਣ ਜੇ ਤੂੰ ਆਖਿਆ ਸੀ ਕੰਮ ਤਾਂ ਤੇਰਾ ਕਰਨਾ ਹੀ ਸੀ ਇਹ ਤਾਂ ਪੱਕੀ ਆ ਬੇਬੇ ਪੱਕੀ ਮੈਂ ਤਾਂ
ਹੋਰ ਐ ਤਾਂ ਜਵਾਬ ਪੱਕੀ ਹੈ ਤੂੰ।
ਹੂੰ ਹੂੰ ਹੂੰ।
ਪੂਰੀ ਗੌਰ ਕੀਤੀ ਇਹ ਤਾਂ ਸਾਡੇ ਪਿੰਡੋਂ ਮੇਰਾ ਚਾਚਾ ਹੀ ਲੱਗਦਾ ਗਾ ਤੇ ਮੈਂ ਆਖ ਫਿਰ ਪਹਿਲਾਂ ਮੈਂ ਚਾਚੇ ਨੂੰ ਨਿਗਾਹ ਥਾਣੀ ਘਰ ਬਾਰ ਕਢਾ ਲਿਆ ਹਨਾ ਹਾਂ
ਅੱਛਾ। ਹਾਂ ਚੱਲ ਜ਼ਰੂਰੀ ਹੈ ਨਾ।
ਜ਼ਮੀਨ ਕਿੰਨੀ ਕੁ ਆਉਂਦੀ ਹੈ ਜੀ ਮੁੰਡੇ ਨੂੰ?
ਜ਼ਮੀਨ ਤਾਂ ਛੇ ਸੱਤ ਕੁ ਕਿੱਲੇ ਆਉਂਦੀ ਹੈ ਜੀ। ਉਹ ਤੁਸੀਂ ਪਤਾ ਕਰ ਲਿਓ ਜ਼ਮੀਨ ਦਾ ਤਾਂ ਕੋਈ ਨਾ ਨਾ ਨਸ਼ੇ ਕੋਈ ਨਹੀਂ ਕਰਦਾ ਜੀ।
ਅੱਛਾ। ਕੋਈ ਨਸ਼ੇ ਨੁਸ਼ੇ ਤਾਂ ਨਹੀਂ ਕਰਦਾ ਕੋਈ ਮੁੰਡਾ?
ਉਹ ਤਾਂ ਮੈਂ ਚਾਚਾ ਪਹਿਲੇ ਹੀ ਦੱਸਤਾ ਸੀ ਵੀ ਮੁੰਡੇ ਨੂੰ ਤਾਂ ਕੋਈ ਨਸ਼ਾ ਨਹੀਂ ਹੈਗਾ
ਅੱਛਾ। ਉਹ ਫਿਰ ਘਰ ਬਾਰ ਤਾਂ ਠੀਕ ਆ, ਹੈਨਾ?
ਲੈ ਚਾਚਾ ਹੁਣ ਮੈਂ ਤੈਨੂੰ ਮਾੜੇ ਥਾਂ ਥੋੜੀ
ਹਾਂ।
ਹਾਂ ਉਹ ਤਾਂ ਹੈ ਕੱਲਾ ਮੁੰਡਾ ਸਾਡੇ ਤਾਂ।
ਫੜਾਉਂਗੀ ਮੈਂ ਵੀ ਦੇਖ ਕੇ ਕੋਈ ਗੱਲ ਕੀਤੀ ਕੱਲਾ ਮੁੰਡਾ ਸਾਰਾ ਕੁਛ ਉਸੇ ਦੇ ਹੀ ਆ ਕੋਈ ਵੰਡ ਨਹੀਂ ਵੰਡੇਰਾ ਨਹੀਂ ਹੋਣਾ ਇਹਨਾਂ ਦੇ
ਹਾਂ ਕੋਈ ਬਨੇਰਾ ਨਹੀਂ ਵਿੱਚ ਹਾਂ।
ਹੂੰ। ਚੱਲ ਫਿਰ ਆਪਣੇ ਤਾਂ ਤਕਰੀਬਨ, ਹੈਨਾ? ਬਾਕੀ ਚੱਲ ਮੈਂ ਦੱਸੂ ਜਾ ਕੇ।
ਬਾਕੀ ਬੇਬੇ ਰਿੰਕੂ ਕਦੋਂ ਕੁ ਆ ਜਾਊਗਾ ਮੈਂ ਤਾਂ ਐਂ ਕਹਿੰਦੀ ਸੀ ਮੁੰਡਾ ਵੀ ਆਪਾਂ ਨਿਗਾਹ ਥਾਣੀ ਕਢਾਈ ਦਿੰਦੇ ਚਾਚੇ ਨੂੰ
ਹੋਰ?
ਬਸ ਆਉਣ ਵਾਲਾ ਹੀ ਹੋਊਗਾ। ਨਹੀਂ ਬੁਲਾ ਲਾ ਲੈ ਮੈਂ ਚਾਹ ਕਰਦੀ ਆ ਲੈ ਮੈਂ ਰਿੰਕੂ ਨੂੰ ਬੁਲਾ
ਆ ਤਾਈ ਕਰਿਆ
ਵੇ ਘਰੇ ਨਹੀਂ ਰਿੰਕੂ ਤਾਂ ਹੈ ਨਹੀਂ ਉਹ ਤਾਂ ਬਾਹਰ ਨੂੰ ਗਿਆ ਮੈਂ ਤਾਂ ਉਹ ਜਾ ਉਹਨੂੰ ਸੱਦ ਲਿਓ ਕਹਿੰਦੇ ਤੇਰੀ ਮਾਂ ਘਰੇ ਬੁਲਾਉਂਦੀ ਹੈ।
ਰਿੰਕੂ ਹੈਗਾ ਹੈ ਉਹ ਕੋਈ ਨਾ ਆ ਕੇ ਮੈਂ ਰਿਸ਼ਤੇ ਰਹੇ ਨੇ ਆਪਣੇ
ਨਹੀਂ ਵੈਸੇ ਤਾਂ ਉਹਨੂੰ ਆਈ ਆ ਗੁਆਂਢ ਚੋਂ।
ਹਾਂ
ਫੇਰ ਫੇਰ ਆ ਗਏ ਤੁਸੀਂ ਰਿਸ਼ਤੇ ਦੇ।
ਹਾਂ ਆ ਗਏ ਸੀ ਚਾ ਚਾਹ ਬਣਾ ਲਾ ਤਾਈ
ਚਾਹ ਨਾ
ਉਹ ਤਾਈ ਰਿੰਕੂ ਤੋਂ ਅਸੀਂ ਕਿਹੜਾ ਧਾਰ ਕਢਾਉਣੀ ਆ ਅਸੀਂ ਤਾਂ ਤੇਰੇ ਨਾਲ ਦੁੱਖ ਸੁੱਖ ਜਿਹਾ ਕਰਨ ਆਏ ਸੀ
ਹਾਂ
ਬੇਟਾ ਇਹ ਜਾਣੀ ਦੁੱਖ ਸੁੱਖ ਫੇਰ ਕਰ ਲਿਓ ਫਿਰ ਰਿਸ਼ਤੇਦਾਰ ਆਏ ਨੂੰ ਉਹਨਾਂ ਨਾਲ ਨਹੀਂ ਕਰ ਲਿਆ
ਉਹ ਵਿੱਚੇ ਰਿਸ਼ਤੇਦਾਰਾਂ ਨਾਲ ਕਰ ਲੈਂਦੇ ਆ ਲੈ ਅਸੀਂ ਸਤਿ ਸ੍ਰੀ ਅਕਾਲ ਜੀ
ਉਹ ਕੋਈ ਨਾ ਮੈਂ ਸਤਿ ਸ੍ਰੀ ਅਕਾਲ ਸਤਿ ਸ੍ਰੀ ਅਕਾਲ ਭਾਬੀ ਹੋਰ ਹੋਰ ਠੀਕ ਆ
ਵੇ ਸਤਿ ਸ੍ਰੀ ਅਕਾਲ ਤਾਂ ਠੀਕ ਆ ਮਰ ਜਾਣੇ ਉਹ ਵੀ ਗਾਜਰਾਂ ਚ ਕਦੇ ਫੇਰ ਲੈਣੇ ਹੋਰ ਹੁਣ ਵੀ ਨੀ ਦੇਖਦੇ ਅਗਲੇ ਦੇ ਰਿਸ਼ਤੇਦਾਰ ਆ ਰਹੇ ਨੇਗੇ
ਉਹ ਕੋਈ ਨਾ ਭਾਬੀ ਸਾਡੇ ਨਾਲ ਕਿਵੇਂ ਲੱਗਦੀ ਹੈ ਜੁੜੀ ਹੋਏ
ਵੇ ਮੰਜੇ ਤੇ ਬਹਿ ਜਾ ਵੇ ਥੱਲੇ ਬਹਿ ਗਿਆ
ਇਹ ਕੰਮ ਮੁੰਡੇ ਬੰਦੇ ਆਉਂਦੇ ਨੇ।
ਇਹ ਤਾਂ ਚਾਚਾ ਹੀ ਨੇ ਬਸ ਘਰਾਂ ਚੋਂ ਨੇ ਘਰਾਂ ਚੋਂ ਹੀ ਨੇ।
ਓਏ ਅਸੀਂ ਗਵਾਂਢ ਚੋਂ ਆ ਹਾਂ ਪਰ ਸਾਡੇ ਕੋਲ ਸਾਢੇ ਤਿੰਨ ਕਿੱਲੇ ਵਾਹਣ ਦੇ ਆ
ਉਹ ਫਿਰ ਅਸੀਂ
ਚੱਲ ਚੰਗਾ ਬਹਿ ਜਾ ਵੇ ਤੂੰ ਮੈਨੂੰ ਇੱਥੇ ਜਾਂਗੜੇ ਮਾਰੀ ਜਾਇਓ ਤੇ ਮੈਂ ਚਾਹ ਬਣਵਾ ਲਿਆ ਬੇਬੇ ਨਾਲ
ਨਹੀਂ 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 ਬਣਵਾ ਲੈ ਬਣਵਾ ਲੈ
ਭਰਜਾਈ ਬਸ ਜਿਵੇਂ ਆਪਣੀ ਗੱਲ ਹੋਈ ਹੈ ਉਸੇ ਗੱਲ ਤੇ ਰਹੀ
ਹਾਂ
ਮੈਂ ਚੰਗਾ ਚੁੱਪ ਕਰ ਤੂੰ ਕਦੇ ਤਾਲਾ ਮਾਰ ਜਾਊ
ਅਸੀਂ ਤਾਂ
ਥੋੜਾ ਜਿਹਾ ਤਾਈ ਨੂੰ ਕਹਿ ਕੇ ਗੁੜ ਵੱਧ ਪਵਾ ਦੀ
ਮਰ ਜਾਣਾ।
ਉਹ ਬੜਾ ਬੋਲਦਾ ਯਾਰ ਤੂੰ, ਬਹੁਤ ਬੋਲਦਾ।
ਨਹੀਂ ਮੈਂ ਹੈ ਉਹ ਨਹੀਂ ਮੈਂ- ਤੁ- ਤੁਸੀਂ ਕਿਵੇਂ ਆਏ ਸਹੀ ਸਾਥੋਂ ਝੂਠ ਨਾ ਮਾਰੀ ਸਾਨੂੰ ਸਾਰੇ ਪਿੰਡ ਦੀ ਖਬਰ ਆ ਸਾਨੂੰ ਤਾਂ ਰੇੜੂਆ ਕਹਿੰਦੇ ਆ ਲੋਕ ਅਸੀਂ
ਅਸੀਂ ਤਾਂ ਮੈਂ ਤਾਂ ਲੜਕੀ ਨਾਲ ਆਇਆ, ਕੰਮ ਸੀਗਾ ਕੋਈ।
ਹਾਂ ਰਿਸ਼ਤਾ ਕਰਨਾ ਹੈ ਨਾ ਤੂੰ ਰਿੰਕੂ ਨੂੰ
ਇਹ
ਸਾਗ ਸੂਗ ਵਾਲੀ ਗੱਲ ਲੱਗਦੀ ਹੈ ਮੰਨ ਚਾਹੇ ਤਾਇਆ ਨਾ ਮੰਨ।
ਹਾਂ ਜੇ ਤਾਂ ਇਹ ਗੱਲ ਆ, ਸਾਥੋਂ ਪੁੱਛ ਲੈ ਅਸੀਂ ਸਾਰਾ ਕੁਝ ਦੱਸ ਦਵਾਂਗੇ ਕਿਉਂ ਕੁੜੀ ਡੋਬਦਾ ਹੈਂ?
ਹਾਂ,
ਉਹ ਨਹੀਂ ਜੋ ਜੋ ਬੰਦਾ ਇਹ ਨਹੀਂ ਮੈਂ ਤੈਨੂੰ ਦੱਸਦਾ ਗੱਲ ਕੀ ਆ ਬਿਜਲੀ
ਹਾਂ। ਹੂੰ ਹੂੰ
ਨਾ ਮੈਂ ਮੈਂ ਦੱਸਦਾ ਇਹ ਮੁੰਡਾ ਇਹ ਜਮਾ ਸਿਆਣੇ ਦਾ ਰੁਪਿਆ ਸੀ ਸੀ ਹੁਣ ਤਾਂ ਮੇਰਾ ਸਾਲਾ ਦੁੱਕੀ ਦਾ ਨਹੀਂ ਰਿਹਾ
ਅੱਛਾ ਠੀਕ
ਹਾਂ ਉਹ ਯਾ ਜਿਹੜਾ ਚੱਲਿਆ ਨਸ਼ਾ ਆ ਹੁਣ ਰੋ- ਆ- ਰੋ- ਹਾਂ ਆਹੀ ਹੈ ਸਾਨੂੰ ਵੀ ਪਤਾ
ਕਿਉਂ ਆ ਚਿੱਟਾ।
ਚਿੱਟਾ ਗਾਲਾ ਕੁਛ ਨਹੀਂ ਛੱਡਦਾ
ਦੋ ਤਿੰਨ ਚਾਰ ਵਾਰੀ ਤਾਂ ਹੁਣ ਮੇਰੀ ਗੱਲ ਸੁਣ ਲਾ ਸਾਡੇ ਵਾਲਾ ਖਾਂਦਾ ਮੈਂ ਤਾਂ ਖਾਂਦਾ ਨਹੀਂ ਭੁੱਕੀ ਇਹ ਹਾਂ ਹਾਂ ਇਹ ਖਾਂਦਾ ਇਹ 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 ਤੋਂ ਤਿੰਨ ਚਾਰ ਵਾਰੀ ਤਾਂ ਚਮਚੇ ਲੈ ਗਿਆ ਮੰਗ ਕੇ
ਹਾਂ ਤੂੰ ਤਾਂ ਲੱਛਣ ਹੀ ਲੱਗਦੇ ਤੇਰੇ ਹੂੰ ਹੂੰ
ਦੇਖ ਨਹੀਂ ਗਿਆ ਸੱਚ ਦੀ ਗੱਲ ਕਰ ਗਿਆ
ਓਏ ਛੱਡ ਸਾਡੇ ਵਾਲਾ ਹੋਰ ਦੱਸ ਦਿੰਦੇ ਬੁੜਾ ਬੰਦਾ ਕਿੱਥੇ ਕਿੱਥੇ ਪਰ ਓਏ ਸਾਡੇ ਪਿੰਡ 'ਚ ਨਾ ਉਹ ਪਰਲੇ ਵਿਹੜੇ 'ਚ ਹੈ ਉੱਥੇ ਕਿਸੇ ਕੁੜੀ ਨੂੰ ਛੇੜਤਾ ਮੂੰਹ ਹੀ ਮੂੰਹ ਕੁੱਟਿਆ ਉਹਨਾਂ ਨੇ ਮਾਂ ਦੇ ਪੁੱਤਾਂ ਨੇ
ਹੂੰ ਹੂੰ ਇਹ ਯਾਰ ਕਮਾਲ ਆ ਫਿਰ ਮੈਨੂੰ
ਗਧੇ ਗਧੇ ਦੇ ਵੀ ਝੂਟੇ ਲੈਂਦੇ ਹੋਏ ਨੇ ਮੁੰਡੇ ਨੇ ਤਾਂ।
ਹਾਂ ਹਜੇ ਤੂੰ ਤੂੰ ਤਾਂ ਇਹਨਾਂ ਦੇ ਕੋਈ ਹੋਣਾ ਤੂੰ ਜੇ ਰਿਸ਼ਤਾ ਕਰਨਾ ਮੈਂ ਤੈਨੂੰ ਸਿਆਣਾ ਸਮਝਦਾ ਸੀ ਯਾਰ
ਉਹ ਮੈਨੂੰ ਜੱਸੀ ਕਹਿਣ ਲੱਗ ਗਈ ਕਹਿੰਦੀ ਬਾਹਲਾ ਵਧੀਆ ਥਾਂ ਮੈਂ ਤਾਂ ਫਿਰ ਉਹਦਾ ਕਰਕੇ ਆ ਗਿਆ
ਓ ਯਾਰ ਉਹਨੂੰ ਤੂੰ ਇੱਧਰ ਦੇਖ ਜੇ ਕੋਈ ਹੈਗੀ ਹੈ ਕੋਈ ਨਿਗਾਹ ਚ ਨਾ
ਉਹ ਜਸ
ਹੂੰ
ਕੋਈ ਦੂਰ ਦਰਾਡੇ ਤੁਹਾਡੇ ਪਿੰਡੋਂ ਕੋਈ ਛੱਡੇ ਦੇ ਆ ਮੇਰਾ ਕਰ
ਆ ਮੁੰਡਾ ਇਹ ਇੱਕ ਨੰਬਰ ਕੰਮ ਹੈ ਇਹਦਾ ਜਮਾ
ਹਾਂ ਹਾਂ ਹਾਂ
ਤਾਂ ਥੋੜੇ ਦੋਨਾਂ ਦੇ ਕੰਮ ਤਾਂ ਮੈਨੂੰ ਇੱਕ ਨੰਬਰ ਲੱਗਦਾ
ਨਹੀਂ ਸਾਢੇ ਤਿੰਨ ਕਿੱਲੇ ਜ਼ਮੀਨ ਆ ਉਹਦੀ ਆ, ਨਲਕੇ ਦੇ ਮੋਟਰ ਲੱਗੀ ਹੋਈ ਹੈ ਇਹਦੀ ਹਾਂ ਨਾ ਇਹ ਜਮਾ ਸਾਫ ਸੁਥਰਾ ਕੰਮ ਹੈ ਹਾਂ ਅਸੀਂ ਤਾਂ ਬਾਕੀ ਤੈਨੂੰ ਦੱਸਦਾ ਵੀ ਗਾਂ ਦੀ ਮਰਜ਼ੀ ਹੈ
ਆ ਖਾਂਦਾ ਨਹੀਂ ਪੀਂਦਾ ਨਹੀਂ ਤੇਰੇ ਵਾਂਗ ਸਿਉਣੀ ਆ ਹੂੰ ਹੂੰ।
ਮੈਂ ਤਾਂ ਹੱਦ ਆ ਯਾਰ ਹਜੇ ਚਾਹ ਭਾਲਦਾ ਜੇ ਕੋਈ ਹੋਰ ਹੁੰਦਾ ਉਹਨੂੰ ਉੱਠ ਕੇ ਵਗ ਗਿਆ ਹੁੰਦਾ ਇੰਨੀਆਂ ਗੱਲਾਂ ਸੁਣ ਕੇ ਇਹ ਰਿਸ਼ਤਾ ਕਰੂ
ਐ ਐ ਹਮ, ਹਾਂ ਮੈਂ ਤਾਂ ਕਹਿਣਾ ਐਦੂ ਐਦੂ ਦਾ ਨਾ ਐਦੂ ਦਾ ਨਾ ਕੁੜੀ ਨੂੰ ਭਾਖੜਾ ਨਹਿਰ ਤੇ ਖੜਾ ਲਿਓ ਧੱਕਾ ਦੇ ਦਿਓ ਵੀ ਸੌਖੇ ਰਹੋਗੇ ਲੱਕੜਾਂ 'ਚ ਫੂਕ ਦਿਓ
ਹਾਂ। ਰਹੋਗੇ ਉਹ ਬਾਗ ਜਾ ਹੁਣ ਤੈਨੂੰ ਅਸੀਂ ਕਹੀਏ ਹਾਂ ਤੂੰ ਬਾਗ ਜਾ ਬਾਗ ਜਾ ਨਹੀਂ ਕੁੜੀ ਟੁੱਟ
ਤਾਂ ਮੈਂ ਗੱਲ ਕਰਦਾ ਮੈਂ ਜਾ ਕੇ
ਤਿੱਤਰ ਹੋ ਜਾ ਕਿਹੜੀ ਚਾਹ ਮੈਨੂੰ ਤਾਂ ਲੱਗਦਾ ਆ ਔਖਾ ਹੋ ਜੂ
ਜਾਂਦੀ ਹਾਂ ਹਾਂ
ਲੈ ਬਹਿ ਜਾ ਨਾ ਚਾਚਾ ਮੈਂ ਚਾਹ ਲੈ ਕੇ ਆਉਣੀ ਐ
ਮੈਂ ਚਾਹ ਤਾਂ ਪੀ ਲਈ ਭਾਈ ਮੈਂ ਫੇਰ ਦੱਸੂ ਤੈਨੂੰ ਮੈਨੂੰ ਹੁਣ ਜਾ ਜਾਂਦੇ
ਕਿਉਂ ਕੀ ਹੋ ਗਿਆ
ਆ ਭਾਬੀ ਓ
ਚਾਹ ਤਾਂ ਪੀ ਜਾਂਦੇ
ਨਾ ਬਾਜੀ ਚਾਹ ਤਾਂ
ਭਾਬੀ
ਚਾਹ ਤਾਂ ਪੀ ਜਾ
ਫੇਰ ਆਵਾਂਗੇ ਬੇਬੇ।
ਫੇਰ।
ਆ ਭਾਬੀ ਗੱਲ ਸੁਣ ਜਾ ਲਿਆ ਤਾਈ ਜਾ ਲਿਆ ਕਰਾਂ
ਮੈਂ ਮੇਰੇ ਪਿਓ ਦੇ ਛਾਏ।
ਐਵੇਂ ਕਿਉਂ ਤਾਂ ਚੜਾ ਕੋਈ
ਇਹਨਾਂ ਦੇ ਨਹੀਂ ਹੁਣ ਤਿੰਨ ਸਾਲ ਕੋਈ ਆਉਂਦਾ
ਲੈ ਫਿਰ ਆਪਾਂ ਐਵੇਂ ਨਹੀਂ ਅਗਨੀ ਦੀ ਸੌ ਖਾਤੀ ਮਾੜਾ ਛੱਛ ਰਿਸ਼ਤਾ ਨਹੀਂ ਹੋਣ ਦੇਣਾ
ਆ- ਆ, ਨਾਲੇ ਉਹਨੂੰ ਨਿੰਮੋ ਨੂੰ ਪੁੱਛਾਂਗੇ ਵੀ ਪਤਾ ਸਾਈਆਂ ਕਿਤੇ ਹੋਰ ਵਧਾਈਆਂ ਕਿਤੇ ਹੋਰ ਆਂਡੇ ਕਿਤੇ ਹੋਰ ਕੁਕੜੀ ਕਿਤੇ ਹੋਰ ਕੈਂਟ ਕਿਤੇ ਹੋਰ
ਹਾਂ ਉਹਨਾਂ ਕਿਆ ਕਿਤੇ ਹੋਰ ਉਹ ਛੱਡ ਸਾਗਰ ਹੈ ਓਏ ਮੇਰੇ ਨਾਲ ਬੈਠੀ ਸੋਹਣੀ ਲੱਗਦੀ ਸੀ ਨਾ ਓਏ।
ਹੈਂ ਬੜਾ ਬੜਾ ਜਿਹਾ ਬੜਾ ਜਿਹਾ ਨੇ ਬੜਾ ਜਿਹਾ ਨੇ ਮੈਨੂੰ ਤਾਂ ਲੱਗਦਾ ਘਰੇ ਜਾ ਕੇ ਵੀ ਤਿੰਨ ਦਿਨ ਚਾਹ ਨਹੀਂ ਪੀਣੀ ਹੋਣਾ
ਚੱਲ ਓਏ ਤਾਈ ਚਾਹ ਗੁੜਾਈ।
ਚੰਗਾ ਬਾਈ ਕਰਤਾ ਕੰਮ ਜਾਂ ਫਿਰ ਅਸੀਂ।